ਦਲਿੱਦਰ ਦਾ ਨਾਸ ਹੁੰਦਾ ਹੈ, ਦੁੱਖਾਂ ਦਾ ਨਾਸ ਹੁੰਦਾ ਹੈ, ਧਰਮ ਦਾ ਪ੍ਰਕਾਸ਼ ਹੁੰਦਾ ਹੈ। ਇਹ ਸਾਰੀ ਖੇਡ ਗੁਰਬਾਣੀ ਜਾਪਦੀ ਹੈ ਔਰ ਵੱਧ ਤੋਂ ਵੱਧ ਹਾਜ਼ਰੀਆਂ ਭਰਿਆ ਕਰੋ ਥੜਾ ਸਾਹਿਬ ਵਿਖੇ। ਹੁਣ ਬਾਬਾ ਜੀ 2 ਮਿੰਟਾਂ ਵਾਸਤੇ ਸਿਰਫ ਆਪ ਜੀ ਨੂੰ ਨਿਹਾਲ ਕਰਨਗੇ, ਉਪਰੰਤ ਫਿਰ ਪੰਜ ਪੌੜੀਆਂ ਜੋ ਆਨੰਦ ਸਾਹਿਬ ਦੀਆਂ, ਉਪਰੰਤ ਅਰਦਾਸ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਦੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਕੋਟ ਕੋਟ ਧੰਨਵਾਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਤੇ ਧੰਨਵਾਦ 96 ਕਰੋੜੀ ਬਾਬਾ ਬਲਵੀਰ ਸਿੰਘ ਜੀ ਦਾ, ਧੰਨਵਾਦ ਇੱਥੋਂ ਦੇ ਜਥੇਦਾਰ ਮੁੱਖ ਬਾਬਾ ਬਿਸ਼ਨ ਪ੍ਰਤਾਪ ਜੀ ਦਾ ਅਤੇ ਕਾਰ ਸੇਵਾ ਜਿਨ੍ਹਾਂ ਦੇ ਹੁਕਮ ਦੇ ਨਾਲ ਸੰਗਤ ਆਈ ਹੈ। ਬਾਬਾ ਜੀ ਨੇ ਵੀ ਆਉਣਾ ਸੀ, ਸੰਗਤ ਵੱਲੋਂ ਅਤੇ ਸਰੋਪੇ ਦੇ ਨਾਲ ਸਤਿਕਾਰ ਕੀਤਾ ਜਾਂਦਾ। ਸੰਗਤਾਂ ਗੱਜ ਕੇ ਜੈਕਾਰਾ ਬੁਲਾਇਓ। ਬੋਲੇ
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਬਜ਼ੁਰਗਾਂ ਨੇ ਵੀ ਆਪ ਜੀ ਨੂੰ ਵਿਚਾਰਾਂ ਰਾਹੀਂ ਨਿਹਾਲ ਕੀਤਾ ਔਰ ਸਾਰੀਆਂ ਸੰਗਤਾਂ ਦਾ ਜਥੇਦਾਰ ਬਾਬਾ ਵਿਸ਼ੇ ਪ੍ਰਤਾਪ ਸਿੰਘ ਜੀ ਵੱਲੋਂ ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪ ਜੀ ਨੇ ਸਮਾਂ ਕੱਢ ਕੇ ਗੁਰਦੁਆਰਾ ਥੜਾ ਸਾਹਿਬ ਵਿਖੇ ਪਹੁੰਚ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ। ਸੰਗਤ ਜੀ, ਇਹ ਬਹੁਤ ਵੱਡੀ ਗੱਲ ਹੈ। ਅੱਗੇ ਜਿਹੜੇ ਹੁਣ 50 ਸਾਲ ਆਉਣਗੇ, ਆਪਣੇ ਬੱਚੇ ਗਾਂਹ ਵੇਖੋ, ਪੁੱਤ ਪੋਤਰੇ ਕੌਣ ਦਰਸ਼ਨ ਕਰਦਾ ਹੈ। ਇਹ ਆਪਣੇ ਭਾਗਾਂ ਦੇ ਵਿੱਚ ਆਪਣੇ 350 ਸਾਲਾ ਸ਼ਹੀਦੀ ਸ਼ਤਾਬਦੀ ਆਈ ਹੈ ਤੇ ਆਪਾਂ ਬਹੁਤ ਭਾਗਾਂ ਵਾਲੇ ਆ। ਇਸ ਕਰਕੇ ਸਾਰਿਆਂ ਨੇ ਹਾਜ਼ਰੀਆਂ ਭਰਨੀਆਂ ਨੇ। ਇਹ ਪੂਰਾ ਮਹੀਨਾ ਸਮਾਗਮ ਚੱਲਣੇ ਨੇ ਤੇ ਸਭ ਨੇ ਹਾਜ਼ਰੀਆਂ ਭਰਨੀਆਂ ਨੇ। ਬਾਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਸ ਦਿਨ ਸ਼ਹੀਦੀ ਦਾ ਪ੍ਰੋਗਰਾਮ ਮਤਲਬ ਕਿ ਹੁੰਦਾ ਹੈ, ਉਸ ਦਿਨ ਵੀ ਆਪਾਂ ਕੋਸ਼ਿਸ਼ ਕਰਾਂਗੇ ਇੱਥੇ ਜੋੜ ਮੇਲਾ ਮਨਾਉਣ ਦੀ ਤੇ ਤੁਹਾਡੇ ਸਹਿਯੋਗ ਦੇ ਨਾਲ ਜਾਂ ਕੋਈ ਅਖੰਡ ਪਾਠ ਸਾਹਿਬਾਂ ਦੀ ਲੜੀ ਚਲਾਵਾਂਗੇ। ਕੋਈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਚੱਲ ਰਿਹਾ ਸ਼ਹੀਦੀ ਦਿਹਾੜਾ, ਉਹਦੇ ਸਮਰਪਿਤ ਜਿੰਨੇ ਵੀ ਜਾਪ ਹੋ ਸਕਦੇ ਨੇ, ਸਹਿਜ ਪਾਠ, ਸੁਖਮਨੀ ਸਾਹਿਬ, ਅਖੰਡ ਪਾਠ ਸਾਹਿਬ। ਹੁਣ ਬਾਬਾ ਜੀ ਵੱਲੋਂ ਤੁਹਾਡੇ ਸਹਿਯੋਗ ਦੇ ਨਾਲ ਆਪਾਂ ਲੜੀ ਵੀ ਆਰੰਭ ਕਰਨੀ ਹੈ ਔਰ ਵੱਧ ਤੋਂ ਵੱਧ ਜਿਹੜੀਆਂ ਸੰਗਤਾਂ ਨੇ ਸਹਿਜ ਪਾਠ ਕਰਾਉਣੇ ਨੇ ਜਾਂ ਅਖੰਡ ਪਾਠ ਕਰਾਉਣੇ ਨੇ, ਉਹ ਇੱਥੋਂ ਦੇ ਹੈੱਡ ਗ੍ਰੰਥੀ ਨੂੰ ਆਪਣਾ ਨਾਮ ਨੋਟ ਕਰਾ ਸਕਦੇ ਹੋ ਤੇ ਇਹ ਆਪਾਂ ਲੜੀ ਚਲਾਉਣੀ ਹੈ। ਤਾਂ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਤੇ ਸਾਡਾ ਇਦਾਂ ਹੀ ਹਾਜ਼ਰੀ ਲੱਗ, ਜਿੰਨੀ ਬਾਣੀ ਪੜ੍ਹੀ ਜਾਵੇ। ਗੁਰੂ ਤੇਗ ਬਹਾਦਰ ਸਾਹਿਬ ਕਿੰਨੇ ਸ਼ਾਂਤ ਸੀਗੇ, ਕੀ ਉਹਨਾਂ ਵਿੱਚ ਸ਼ਕਤੀ ਨਹੀਂ ਸੀ? ਉਹਨਾਂ ਵਿੱਚ ਕਰਾਮਾਤਾਂ ਨਹੀਂ ਸੀ? ਤੇ ਉਹਨਾਂ ਨੇ ਕੋਈ ਕਰਾਮਾਤ ਨਹੀਂ ਵਿਖਾਈ, ਭਾਣੇ ਨੂੰ ਮੰਨ ਕੇ ਸ਼ਹੀਦੀ ਦਿੱਤੀ ਹੈ। ਔਰ ਤੁਸੀਂ ਇਲਾਕੇ ਵਾਲੇ ਭਾਗਾਂ ਵਾਲੇ ਹੋ ਕਿ ਇਸ ਸਥਾਨ ਤੇ ਤੁਹਾਨੂੰ ਸਮਾਂ ਦਰਸ਼ਨ ਕਰਦੇ ਹੋ। ਇਹ ਅਸਥਾਨ ਦਾ ਕੋਈ ਛੋਟਾ ਇਤਿਹਾਸ ਨਹੀਂਗਾ, ਬਹੁਤ ਵੱਡਾ ਇਤਿਹਾਸ ਹੈ। ਜਦੋਂ ਸਿੱਖਾਂ ਨੇ ਪਾਣੀ ਲੈਣ ਜਾਣਾ ਤੇ ਮੁਗਲਾਂ ਨੇ ਖੂਹਾਂ ਦੇ ਵਿੱਚ ਹੱਡ ਸੁੱਟ ਦੇਣੇ ਔਰ ਪਾਣੀ ਤੋਂ ਵੀ ਪਾਣੀ ਨਾ ਲੈ ਕੇ ਜਾਣ। ਤੇ ਫਿਰ ਜਿਹੜਾ ਆਪ ਕਰਤਾ, ਕਰਤੇ ਕੀ ਮਿਤ ਕਰਤਾ ਜਾਣੈ, ਕਹਿ ਜਾਣੈ ਗੁਰ ਸੂਰਾ। ਫਿਰ ਪਰਮੇਸ਼ਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਇੱਥੇ ਤੁਹਾਡੇ ਸੰਗਤਾਂ ਵਾਸਤੇ ਬਾਉਲੀ ਪ੍ਰਗਟ ਕੀਤੀ। ਇਹ ਬਾਉਲੀਆਂ ਜਿਹੜੀਆਂ ਸਰੋਵਰ ਜਾਂ ਬਾਉਲੀਆਂ, ਇਹ ਗੁਰੂ ਸਾਹਿਬ ਜੀ ਨੇ ਇੱਕ ਮੈਡੀਸਨ ਕੈਂਪ ਇਹਨੂੰ ਆਪਾਂ ਕਹਿ ਸਕਦੇ ਹਾਂ। ਇਹ ਮਹਾਰਾਜ ਨੂੰ ਪਤਾ ਸੀ ਐਸਾ ਸਮਾਂ ਆਏਗਾ ਕਿ ਜਿਹੜਾ ਸ਼ਰਧਾ ਭਾਵਨਾ ਦੇ ਨਾਲ ਇਹ ਬਾਉਲੀ ਦੇ ਜਲ ਛਕਦਾ, ਸਾਰੀਆਂ ਬਿਮਾਰੀਆਂ ਦਾ ਨਾਸ ਹੁੰਦਾ। ਪਰ ਗੱਲ ਇਹ ਹੈ ਵੀ ਸ਼ਰਧਾ ਹੋਣੀ ਚਾਹੀਦੀ ਹੈ। ਇਹ ਨਹੀਂ ਵੀ ਇੱਥੋਂ ਬੋਤਲ ਭਰ ਕੇ ਲੈ ਗਏ, ਰੋਟੀ ਖਾਂਦੇ ਉਹ ਜਲ ਨੂੰ ਜੂਠਾ ਕਰ ਲਿਆ। ਨਹੀਂ, ਜਿਹੜਾ ਜਲ ਲੈ ਕੇ ਜਾਣਾ ਉਹਨੂੰ ਸੁੱਚੀ ਜਗ੍ਹਾ ਤੇ ਰੱਖਣਾ, ਫੇਰ ਉਹਦੀ ਵਰਤੋਂ ਕਰਨੀ ਤੇ ਇਸ਼ਨਾਨ ਕਰਨਾ। ਗੁਰੂ ਸਾਹਿਬ ਪਾਤਸ਼ਾਹ ਸਾਰੀਆਂ ਬਿਮਾਰੀਆਂ ਦਲਿੱਦਰਾਂ ਦਾ ਨਾਸ਼ ਕਰਦੇ ਨੇ। ਗੁਰੂ ਘਰ ਦੇ ਵਿੱਚੋਂ ਸਭ ਕੁਝ ਪ੍ਰਾਪਤ ਹੁੰਦਾ। ਗੱਲ ਸ਼ਰਧਾ ਦੀ ਹੈ। ਇਸ ਕਰਕੇ ਬਹੁਤ ਤੁਹਾਡਾ ਜੀ ਆਇਆਂ। ਤੇ ਬਾਕੀ ਬਾਬਾ ਜੀ ਨੂੰ ਮਿਲ ਕੇ ਤੁਸੀਂ ਉਹ ਨੋਟ ਕਰਾ ਸਕਦੇ ਹੋ ਜਿਨ੍ਹਾਂ ਨੇ ਸਹਿਜ ਪਾਠ ਕਰਾਉਣੇ ਨੇ ਜਾਂ ਅਖੰਡ ਪਾਠ ਸਾਹਿਬ ਕਰਾਉਣੇ ਨੇ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਹ ਦਿਨ ਡੇਟ ਆਏਗੀ, ਆਪਾਂ ਉਸ ਦਿਨ ਵੀ ਮਹਾਰਾਜ ਕਿਰਪਾ ਕਰਨ, ਬਲ ਬਖਸ਼ਣ, ਉਦੋਂ ਵੀ ਕੋਈ ਨਾ ਕੋਈ ਸਮਾਗਮ ਆਪਾਂ ਜ਼ਰੂਰ ਰੱਖਾਂਗੇ। ਹੁਣ ਬੇਨਤੀ ਹੈ ਭਾਈ ਰਾਜਵੀਰ ਸਿੰਘ ਜੀ ਪੰਜ ਪੌੜੀਆਂ ਪੜ੍ਹਨ ਉਪਰੰਤ ਅਰਦਾਸ ਹੋਏਗੀ।
ਪਾਇਆ ਸਹਿਜ ਸਿੱਧੀ, ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਕਰੀਆ, ਸ਼ਬਦ ਗਾਵੜੇ ਆਈਆ। ਸ਼ਬਦ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹੇ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਆਧਾਰੋ ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਸ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੈ। ਕਲਾ ਜਿਤ।